ਯਾ ਯ ਮੈਨੂੰ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਉਹ ਪੇਸ਼ਗੋਈ ਪੂਰੀ ਹੋਣ ਲੱਗੀ ਹੈ ਕਿ ਮੁਸਲਮਾਨਾਂ ਤੇ ਹਿੰਦੂਆਂ ਦੇ ਦਰਮਿਆਨ ਇੱਕ ਬਹੁਤ ਵੱਡਾ ਯੁੱਧ ਹੋਏਗਾ ਅੱਛਾ ਤੇ ਉਸ ਤੋਂ ਇਲਾਵਾ ਕਿ ਖਾਲਸਾ ਰਾਜ ਉਸ ਤੋਂ ਬਾਅਦ ਕਾਇਮ ਹੋ ਜਾਏਗਾ ਹੁਣ ਕੱਲ ਦਾ ਇੱਕ ਰੋਲਾ ਚੱਲਦਾ ਪਿਆ ਕਿ ਜਿਹੜਾ ਇੰਡੀਆ ਨੇ ਇੰਡਸ ਵਾਟਰ ਟ੍ਰੀਟੀ ਜਿਹੜਾ ਉਹਨੂੰ ਖਤਮ ਕਰਕੇ ਤੇ ਉਸ ਤੋਂ ਬਾਅਦ ਸਾਰੇ ਪਾਕਿਸਤਾਨੀਆਂ ਨੂੰ ਕਹਿ ਕੇ 48 ਘੰਟੇ ਜਿੱਥੋਂ ਨਿਕਲ ਜਾਓ ਸਹੀ ਤੇ ਸੁਣਿਆ ਕਿ ਅਨਕਰੀਬ ਕੋਈ ਨਾ ਕੋਈ ਅਟੈਕ ਵੀ ਹੋ ਸਕਦਾ ਪੇਸ਼ ਹੋਈਆਂ ਪੇਸ਼ ਹੋਈਆਂ ਕਾਫੀ ਗਰਮ ਹੋਇਆ ਹੋਇਆ ਦੋਨੋਂ ਤਰਫ ਹੋਈ ਤੇ ਇਸ ਮਾਮਲੇ ਦੇ ਨਾਲ ਕਿ 2025 ਦੇ ਵਿੱਚ ਕੀ ਹੋਏਗਾ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੀ ਅੱਜ ਆਪਾਂ ਪੇਸ਼ ਹੋਈਆਂ ਸੁਣਨ ਲੱਗੇ ਆ ਤੇ ਕੀ ਇਹ ਪੇਸ਼ ਹੋਈ ਉਹਦੇ ਵਿੱਚ ਆਂਦੀ ਹੈ ਕਿ ਨਹੀਂ ਵੀਡੀਓ ਦਾ ਗਾਧ ਕਰਨੇ ਦੋਸਤੋ ਉਮੀਦ ਹੈ ਤੁਹਾਨੂੰ ਸੋ ਸਾਕੀ ਦੇ ਅਨੁਸਾਰ ਕਿਸ ਤਰ੍ਹਾਂ ਖਾਲਸਾ ਰਾਜ ਆਊਗਾ ਕਿਹੜੀ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਉਣ ਵਾਲਾ ਹੈ ਸੋ ਸਾਕੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਭਵਿੱਖ ਬਾਰੇ ਕੀ ਕੁਝ ਲਿਖਿਆ ਹੋਇਆ ਹੈ ਆਪਾਂ ਉਸ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਵੈਸੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 500 ਤੋਂ ਵੱਧ ਭਵਿੱਖਬਾਣੀਆਂ ਕੀਤੀਆਂ ਜਿਨ੍ਹਾਂ ਵਿੱਚੋਂ ਆਪਾਂ ਅੱਜ ਕੁਝ ਹੈਰਾਨ ਕਰ ਦੇਣ ਵਾਲੀਆਂ ਭਵਿੱਖਬਾਣੀਆਂ ਬਾਰੇ ਹੀ ਗੱਲ ਕਰਾਂਗੇ ਇਸ ਸੋ ਸਾਕੀ ਵਿੱਚ ਭਾਰਤ ਤੇ ਪਾਕਿਸਤਾਨ ਦੀ ਵੰਡ ਬਾਰੇ ਪਹਿਲਾਂ ਹੀ ਲਿਖਿਆ ਹੋਇਆ ਸੀ ਸੋ ਸਾਕੀ ਵਿੱਚ ਇਹ ਲਿਖਿਆ ਹੋਇਆ ਸੀ ਕਿ ਭਾਰਤ ਵਿੱਚ ਇੱਕ ਰੰਡੀ ਦਾ ਰਾਜ ਆਊਗਾ ਰੰਡੀ ਦਾ ਰਾਜ ਮਤਲਬ ਇੰਦਰਾ ਗਾਂਧੀ ਦਾ ਰਾਜ ਐਸਐਸਓ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਖਾਲਸਾ ਰਾਜ ਦਾ ਵੀ ਜ਼ਿਕਰ ਕੀਤਾ ਹੈ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਜੇ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪ ਦਾ ਪਿਤਾ ਮੰਨਦੇ ਹੋ ਤਾਂ ਵੀਡੀਓ ਨੂੰ ਲਾਈਕ ਜਰੂਰ ਕਰਨਾ ਗੁਰੂ ਗੋਬਿੰਦ ਸਿੰਘ ਜੀ ਨੇ ਸੋਸਾਖੀ ਵਿੱਚ ਪਹਿਲਾਂ ਹੀ ਲਿਖਿਆ ਹੋਇਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਊਗਾ ਇਸ ਰਾਜ ਵਿੱਚ ਹਿੰਦੂ ਮੁਸਲਮਾਨ ਸਿੱਖ ਸਾਰੇ ਰਲ ਕੇ ਰਹਿਣਗੇ ਸੋ ਸਾਕੀ ਵਿੱਚ ਇਹ ਵੀ ਗੱਲ ਦਾ ਜ਼ਿਕਰ ਕੀਤਾ ਹੋਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਣ ਤੋਂ ਬਾਅਦ ਭਾਰਤ ਉੱਤੇ ਅੰਗਰੇਜ਼ਾਂ ਦਾ ਰਾਜ ਆ ਜਾਊਗਾ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਇਸ ਸੋ ਸਾਕੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਅੰਗਰੇਜ਼ਾਂ ਦਾ ਰਾਜ ਜਾਣ ਤੋਂ ਬਾਅਦ ਭਾਰਤ ਵਿੱਚ ਹੋਰ ਜੰਗ ਹੋਵੇਗੀ ਜਿਸ ਵਿੱਚੋਂ ਪਾਕ ਨਾਮ ਦਾ ਇੱਕ ਨਵਾਂ ਦੇਸ਼ ਨਿਕਲੇਗਾ ਤੇ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਅੰਗਰੇਜ਼ ਭਾਰਤ ਛੱਡ ਕੇ ਗਏ ਤੇ ਪਾਕਿਸਤਾਨ ਤੇ ਭਾਰਤ ਦੀ ਵੰਡ ਹੋ ਗਈ ਤੇ ਇੱਕ ਵੱਖਰਾ ਦੇਸ਼ ਨਿਕਲਿਆ ਜਿਸ ਨੂੰ ਪਾਕਿਸਤਾਨ ਕਿਹਾ ਜਾਂਦਾ ਹੈ ਸੋਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਜੀਹਾ ਵੀ ਲਿਖਿਆ ਹੋਇਆ ਸੀ ਕਿ ਇਸ ਵੰਡ ਹੋਣ ਤੋਂ ਬਾਅਦ ਭਾਰਤ ਵਿੱਚ ਕੁਝ جنگਾਂ ਹੋਰ ਲੱਗਣਗੀਆਂ ਜਿਸ جنگ ਵਿੱਚ ਬੰਗਲਾਦੇਸ਼ ਅਲੱਗ ਹੋ ਜਾਊਗਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੰਗਲਾਦੇਸ਼ ਪਹਿਲਾਂ ਭਾਰਤ ਦਾ ਹਿੱਸਾ ਸੀ ਤੇ ਹੁਣ ਬੰਗਲਾਦੇਸ਼ ਭਾਰਤ ਨਾਲੋਂ ਅਲੱਗ ਹੋ ਚੁੱਕਿਆ ਹੈ 1971 ਵਿੱਚ ਬੰਗਲਾਦੇਸ਼ ਭਾਰਤ ਨਾਲੋਂ ਅਲੱਗ ਹੋ ਗਿਆ ਸੀ ਸੋਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਉੱਤੇ ਰੰਡੀ ਦਾ ਰਾਜ ਆਊਗਾ ਇਸ ਬਾਰੇ ਸੋਸਾਖੀ ਵਿੱਚ ਲਿਖਿਆ ਹੋਇਆ ਹੈ ਕਿ ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੇ ਖੁਰ ਭਿਜੇ ਘੂੜੇ ਕਾ ਹਰਮੰਦਰ ਮੇ ਆਣ ਇਹਨਾਂ ਲਾਈਨਾਂ ਦਾ ਅਰਥ ਹੈ ਕਿ ਭਾਰਤ ਉੱਤੇ ਰੰਡੀ ਦਾ ਰਾਜ ਆਊਗਾ ਤੇ ਜਦੋਂ ਇਹ ਰੰਡੀ ਦਾ ਰਾਜ ਭਾਰਤ ਉੱਤੇ ਹੋਊਗਾ ਤੇ ਫੌਜਾਂ ਹਰਮੰਦਰ ਸਾਹਿਬ ਉੱਤੇ ਚੜ੍ਹ ਕੇ ਆਉਣਗੀਆਂ ਤੇ ਐਨਾ ਖੂਨ ਡੁੱਲੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1984 ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਉੱਤੇ ਹਮਲਾ ਕਰਵਾਇਆ ਜਿਸ ਬਾਰੇ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ ਦੂਜੇ ਪਾਸੇ ਦੇਖੀਏ ਤਾਂ 1971 ਦੀ ਹੀ ਗੱਲ ਹੈ ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀ ਇਹ ਜੰਗ 14 ਦਸੰਬਰ 1971 ਨੂੰ ਸ਼ੁਰੂ ਹੋਈ ਤੇ 17 ਦਸੰਬਰ 1971 ਨੂੰ ਖਤਮ ਹੋ ਗਈ ਸੀ ਉਸ ਵੇਲੇ ਜਨਰਲ ਜੈਆ ਖਾਨ ਪਾਕਿਸਤਾਨ ਦਾਂ ਦਾ ਰਾਸ਼ਟਰਪਤੀ ਸੀ ਉਸ ਸਮੇਂ ਭਾਰਤ ਵਿੱਚ ਬਲੈਕਆਊਟ ਲੱਗਾ ਹੋਇਆ ਸੀ ਬਲੈਕਆਊਟ ਦਾ ਮਤਲਬ ਹੁੰਦਾ ਹੈ ਕਿ ਕੋਈ ਵੀ ਬੰਦਾ ਆਪਦੇ ਘਰ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ ਤੇ ਨਾ ਹੀ ਕੋਈ ਵੀ ਬੰਦਾ ਦੀਵਾ ਜਾਂ ਬੱਤੀ ਜਲਾ ਸਕਦਾ ਸੀ ਉਸ ਟਾਈਮ ਇੱਕ ਸਿੱਖ ਨੇ ਅਜੀਹਾ ਯੁੱਧ ਲੜਿਆ ਕਿ ਪਾਕਿਸਤਾਨ ਨੂੰ ਭਾਰਤ ਦੇ ਸਾਹਮਣੇ ਹਥਿਆਰ ਸੁੱਟਨੇ ਪਏ ਜਨਰਲ ਜਗਜੀਤ ਸਿੰਘ ਉਸ ਸਿੱਖ ਦਾ ਨਾਮ ਸੀ ਜਿਸ ਨੇ ਪਾਕਿਸਤਾਨ ਦੇ 93000 ਸੈਨਿਕਾਂ ਨੂੰ ਆਪਦੇ ਅੱਗੇ ਝੁਕਾ ਦਿੱਤਾ ਇਸ ਤਰ੍ਹਾਂ 17 ਦਸੰਬਰ 1971 ਨੂੰ ਪਾਕਿਸਤਾਨ ਨੇ ਆਵਦੀ ਹਾਰ ਕਬੂਲ ਕਰ ਲਈ ਸੀ ਤੇ 18 ਦਸੰਬਰ 1971 ਨੂੰ ਬੰਗਲਾਦੇਸ਼ ਇੱਕ ਅਲੱਗ ਦੇਸ਼ ਦੇ ਰੂਪ ਵਿੱਚ ਬਣ ਗਿਆ ਸੀ ਤੇ ਇਸ ਬਾਰੇ ਜਿਕਰ ਸੋ ਸਾਕੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਕਰ ਦਿੱਤਾ ਸੀ ਸੋ ਸਾਕੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਉਣ ਵਾਲੇ ਖਾਲਸਾ ਰਾਜ ਬਾਰੇ ਵੀ ਲਿਖਦੇ ਹਨ ਪਰ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਵੇਗਾ ਮਲੇਸ਼ ਦਾ ਅਰਥ ਹੁੰਦਾ ਹੈ ਪੈਸੇ ਦੇ ਮੂਹ ਮਾਇਆ ਵਿੱਚ ਫਸਿਆ ਹੋਇਆ ਤੇ ਪਰਾਈਆਂ ਔਰਤਾਂ ਨਾਲ ਸੰਗ ਕਰਨ ਵਾਲਾ ਬੰਦਾ ਉਹ ਬੰਦਾ ਜੋ ਆਪਦੇ ਫਾਇਦੇ ਲਈ ਦੇਸ਼ ਨੂੰ ਹੀ ਵੇਚ ਦੇਵੇ ਅੰਮ੍ਰਿਤ ਧਾਰਨ ਕਰਕੇ ਵੀ ਸ਼ਰਾਬ ਦੀ ਵਰਤੋਂ ਕਰੇ ਇਸ ਨੂੰ ਮਲੇਸ਼ ਖਾਲਸਾ ਕਿਹਾ ਜਾਂਦਾ ਹੈ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੋ ਸਾਕੀ ਵਿੱਚ ਲਿਖਿਆ ਹੋਇਆ ਹੈ ਕਿ ਉਹ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਊਗਾ ਜੋ ਕਿ ਇਸ ਦੁਨੀਆ ਵਿੱਚ ਬਹੁਤ ਜ਼ਿਆਦਾ ਹੋਊਗਾ ਸੋ ਸਾਕੀ ਵਿੱਚ ਅਜੀਹਾ ਵੀ ਲਿਖਿਆ ਹੋਇਆ ਹੈ ਕਿ ਇੱਕ ਹੋਰ ਪਾਕਿਸਤਾਨ ਦੇ ਪਾਰ ਤੋਂ ਦੀ ਜੰਗ ਹੋਵੇਗੀ ਇਸ ਜੰਗ ਵਿੱਚ ਪਾਕਿਸਤਾਨ ਦੀ ਹੂੰਦ ਹੀ ਧਰਤੀ ਉਤੋਂ ਮਿਟ ਜਾਵੇਗੀ ਇਸ ਜੰਗ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸਾ ਬੈਠ ਜਾਵੇਗਾ ਇਸ ਤਰ੍ਹਾਂ ਭਾਰਤ ਵਿੱਚ ਖਾਲਸੇ ਦਾ ਰਾਜ ਆ ਜਾਊਗਾ ਇਸ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ ਯਾਇਆ ਇਸ ਗੱਲ ਦੇ ਅੰਦਰ ਤੇ ਕੋਈ ਸ਼ੱਕ ਨਹੀਂ ਹੈਗਾ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੀਆਂ ਪੇਸ਼ਗੋਈਆਂ ਕਿ ਰੰਡੀ ਦਾ ਰਾਜ ਆਵੇਗਾ ਤੇ ਪਾਕਿਸਤਾਨ ਇੰਡੀਆ ਦਾ ਕੋਈ ਯੁੱਧ ਹੋਏਗਾ ਤੇ ਇੱਕ ਤੀਸਰਾ ਮੁਲਕ ਬਣੇਗਾ ਬੰਗਲਾਦੇਸ਼ ਜੋ ਕਿ ਬਣਿਆ ਫਿਰ ਉਸ ਤੋਂ ਇਲਾਵਾ ਹੋਰ ਜਿਹੜੀਆਂ ਪੇਸ਼ਗੋਈਆਂ ਉਹ ਹਜੇ ਤੱਕ ਦੀਆਂ ਪੂਰੀਆਂ ਹੋ ਗਈਆਂ ਨੇ ਤੇ ਮੇਬੀ ਇਹ ਪੇਸ਼ਗੋਈ ਜਿਹੜੀ ਕਿ ਜੀ ਇੰਡੀਆ ਤੇ ਯਾਨੀ ਕਿ ਦੋ ਮੁਲਕਾਂ ਵਿਚ ਆਪਸਾ ਯੁੱਧ ਹੋਏਗਾ ਕਿ ਹਰ ਪਾਸੇ ਖੂਨ ਹੀ ਖੂਨ ਹੋਏਗਾ ਉਹ ਮੇਰਾ ਖਿਆਲ ਹੈ ਅੱਲਾ ਖੈਰ ਕਰੇ ਜਿਵੇਂ ਹਾਲਾਤ ਖਰਾਬ ਹੋ ਰਹੇ ਨੇ ਪਰਸੋਂ ਦੇ ਕੱਲ ਦੇ ਪਹਿਲਗਾਮ ਜੋ ਕਿ ਅਟੈਕ ਉੱਥੇ ਹੋਇਆ ਫੌਰਨ ਪਾਕਿਸਤਾਨ ਦਾ ਨਾਮ ਲਾ ਦਿੱਤਾ ਗਿਆ ਫਿਰ ਹਾਂ ਫਿਰ ਉਧਰੋਂ ਵਾਗਾ ਠਾਰੀ ਬਾਰਡਰ ਵੀ ਬੰਦ ਕਰ ਦਿੱਤਾ ਗਿਆ ਤੇ ਮੈਂ ਯਾਹੀ ਸੁਨਿਆ ਸੀ ਕਿ ਕਹਿੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਜਦੋਂ ਖਾਲਸਾ ਉਦੋਂ ਹੀ ਆਏਗਾ ਜਦੋਂ ਖਾਲਸਾ ਨੂੰ ਪੈਕ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਨਾਲੇ ਉਹਨਾਂ ਨੇ ਇੱਕ ਗੱਲ ਇਹ ਵੀ ਇਹ ਵਿੱਚ ਕਿ ਵੀ ਉਹ ਮਲੇਸ਼ ਖਾਲਸਾ ਮੇਰੇ ਕਹਿੰਦੇ ਹਾਂ ਮਲੇਸ਼ ਖਾਲਸਾ ਤਾਂ ਪਹਿਲੋ ਆਏਗਾ ਪਹਿਲੇ ਆਏਗਾ ਕਿ ਮਤਲਬ ਕਿ ਜਿਹੜਾ ਖਾਲਸਾ ਜਾਂ ਮਤਲਬ ਸਿੱਖ ਲੋਗ ਨੇ ਉਹ ਜੈਸੀ ਉਹ ਮਤਲਬ ਕਿ ਔਰਤ ਤੇ ਪੈਸੇ ਦੇ ਲਾਲਚ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਾਝੇਗਾ ਤੇ ਉਹਦੀ وجہ ਤੋਂ ਫਿਰ ਉਸ ਤੋਂ ਬਾਅਦ ਆਏਗਾ ਖਾਲਸਾ ਤੇ ਮੈਂ ਹੈਰਾਨ ਹੋਇਆ ਸੁਣ ਕੇ ਕਿ 1971 ਦੇ ਵਿੱਚ ਇੱਕ ਸਿੱਖ ਦੀ ਵਜ੍ਹਾ ਤੋਂ ਪਾਕਿਸਤਾਨ ਦੀ 93000 ਫੌਜ ਸਿੱਖ ਦੀ ਵਜ੍ਹਾ ਤੋਂ ਨਹੀਂ ਮਤਲਬ ਕਿ ਉਹਨਾਂ ਦਾ ਉਸ ਟਾਈਮ ਆਰਮੀ ਚ ਸੀ ਹਾਂ ਉਹ ਛਾ ਉਹ ਸੀ ਹਾਂ ਵੀ ਇਹ ਸਿੱਖ ਸੀ ਮਤਲਬ ਕਿ ਮਤਲਬ ਕਿ ਉਹ ਉਹਦੀ ਬਹਾਦਰੀ ਦੀ ਵਜ੍ਹਾ ਤੋਂ ਜਾਂ ਉਹਦੀ ਹਕਮਤ ਅਮਲੀ ਦੀ ਵਜ੍ਹਾ ਤੋਂ ਇੱਕ ਵਧੀਆ ਅਮਲੀ ਦੀ ਵਜ੍ਹਾ ਤੋਂ ਕੁਝ ਪਾਕਿਸਤਾਨ ਦੀ ਗੈਰ ਮਤਲਬ ਕਿ ਜ਼ਿੰਮੇਦਾਰਾਣਾ ਮਜ਼ਾਹਰਾ ਸੀ ਜਿਹੜਾ ਸਾਡਾ ਉਸ ਟਾਈਮ ਦਾ ਵਜ਼ੀਰ ਆਦਮ ਜਾਂ ਸਦਰ ਸੀ ਉਹ ਵੀ ਬਕਾਰ ਆਦਮੀ ਸੀ ਅੱਛਾ ਉਨੇ ਤੱਕ ਇਸ ਲਈ ਗੱਲਾਂ ਹੀ ਬਹਿਣਗੀਆਂ ਤੇ ਦੂਸਰਾ ਇਹ ਇਹ ਕਿ ਜਿਸ ਤਰ੍ਹਾਂ 인ਡਸ ਵਾਟਰ ਟ੍ਰੀਟੀ ਨੂੰ ਖਤਮ ਕਰ ਦਿੱਤਾ ਗਿਆ ਜੋ ਕਿ ਪਾਕਿਸਤਾਨ ਦਾ ਯਾਨੀ ਕਿ ਟੋਟਲੀ ਪਾਕਿਸਤਾਨ ਨੂੰ ਬੰਜਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਤੁਹਾਨੂੰ ਪਤਾ ਹੈ ਕਿ ਇੱਕ ਬਾਈ ਲੈਟਰਲ ਇਹ ਮੌਅਦਾ ਸੀ ਕਿਉਂਕਿ ਸਾਰੇ ਜ਼ਰੀਆ ਜਿਹੜੇ ਨਾ ਕਸ਼ਮੀਰ ਚੋਂ ਨਿਕਲਦੇ ਹਨ ਹਾਂ ਚਨਾਬ ਜੇਲਮ ਤੇ ਨੰਬਰ ਤੀਸਰੇ ਤੇ ਸਿੰਧ ਸਿੰਧ ਜਿਹੜਾ ਸਿੰਧ ਤਾਸ ਮਾਇਦਾ 1960 ਚ ਹੋਇਆ ਸੀ ਉਹਦੇ ਮੁਤਾਬਕ ਇਹ ਪਾਕਿਸਤਾਨ ਦੇ ਹਿੱਸੇ ਚ ਆ ਰਿਹਾ ਸੀ ਤੇ ਉਹ ਲੇਕਿਨ ਮਸਲਾ ਇਹ ਹੈ ਕਿ ਹੁਣ ਉਹ ਮੌਤਲ ਕਰਕੇ ਤੇ ਇਹਦਾ ਮਤਲਬ ਹੈ ਕਿ ਸਿੱਧੀ ਸਿੱਧੀ ਇਸ ਮਾਹੌਲ ਨੂੰ ਨਾ ਗਜ਼ੀਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਸੀਂ ਤਾਂ ਕਹਿੰਦੇ ਕਿ ਨਾ ਅਸੀਂ ਤਾਂ ਇਹ ਹੀ ਦੁਆ ਕਰਦੇ ਹਾਂ ਕਿ ਮਾਮਲਾ ਖਰਾਬ ਨਾ ਹੋਵੇ ਕਿਉਂਕਿ ਦੋਨੋਂ ਮੁਲਕ ਐਡਮੀ ਤਾਕਤ ਨੇ ਤੇ ਐਡਮੀ ਤਾਕਤ ਹੋਣ ਦੀ ਵਜ੍ਹਾ ਤੋਂ ਫਿਰ ਕੋਈ ਵੀ ਹਲਕਾ ਫੁਲਕਾ ਵੀ ਮੜਾ ਜਾਵੇ ਕੋਈ ਮਸਲਾ ਹੋਇਆ ਇਹ ਸਾਰੀ ਦੁਨੀਆ ਨੂੰ ਭੁਗਤਣਾ ਪਏਗਾ ਇਹ ਖਾਲੀ ਇਹ ਤੇ ਹੈ ਨਹੀਂ ਕਿ ਵੀ ਪਿੰਡਾਂ ਦੀ ਲੜਾਈ ਉਹਦੇ ਗੱਲ ਪੈ ਗਈ ਉਹਨੂੰ ਚਾਰਚ ਬੇੜਾ ਮਾਰ ਦੀਆਂ ਚਾਰ ਖਾਲਾ ਗੜ ਲੀਆਂ ਜਾਂ ਤੁਹਾਡੇ ਕੋਲ ਤੁਸੀਂ ਇੱਕ ਦੂਸਰ ਨੂੰ ਦਾਬਾ ਲਾ ਲਿਆ ਜੇ ਅਗਰ ਮਸਲਾ ਖਰਾਬ ਹੋਏਗਾ ਤਾਂ ਫਿਰ ਉਹ ਬਹੁਤ ਜ਼ਿਆਦਾ ਖਰਾਬ ਹੋਏਗਾ ਤਾਂ ਪੂਰੀ ਦੁਨੀਆ ਵਾਸਤੇ ਖਰਾਬ ਹੋਏਗਾ ਨਾ ਕਿ ਸਾਡੇ ਇਹਨਾਂ ਦੋਨਾਂ ਮੁਲਕਾਂ ਵਾਸਤੇ ਇਸ ਲਈ ਕੋਈ ਵੀ ਆਮ ਸ਼ਹਿਰੀ ਇਹ ਐਸਾ ਨਹੀਂ ਚਾਹੁੰਦਾ ਕਿ ਵੀ ਇਹ ਮਾਮਲਾ ਖਰਾਬ ਹੋਣਾ ਹਰ ਆਮ ਸ਼ਹਿਰੀ ਪਾਕਿਸਤਾਨ ਦਾ ਹੋਵੇ ਜਾਂ ਇੰਡੀਆ ਦਾ ਹੋਵੇ ਉਹ ਚਾਹੁੰਦਾ ਹੈ ਕਿ ਰਲ ਮਿਲ ਕੇ ਰਹੀਏ ਸਕੂਨ ਹੋਵੇ ਬਾਰਡਰ ਖੁੱਲਣਾ ਇੱਕ ਦੂਸਰੇ ਨੂੰ ਮਿਲ ਜਾਏ ਗਲੀਏ ਸਾਰਾ ਕੁਝ ਕਰੀਏ ਇੱਧਰ ਸੈਰ ਕਰੀਏ ਉੱਧਰ ਕਰੀਏ ਇਹ ਆਮ ਆਦਮੀ ਦੀ ਖਾਇਸ਼ ਹੈ ਹਾਂ ਲੇਕਿਨ ਜਿਹੜੇ ਸਿਆਸਤਦਾਨ ਨੇ ਉਹਨਾਂ ਦਾ ਫਿਰ ਆਪਣਾ ਮਾਟੋ ਹੁੰਦਾ ਹਾਂ ਤੇ ਦੋਸਤੋ ਉਮੀਦ ਹੈ ਕਿ ਤੁਹਾਨੂੰ ਗੁਰੂ ਗੋਬਿੰਦ ਸਿੰਘ ਜਿੰਗੀਆਂ ਪੇਸ਼ਗੋਈਆਂ ਉਮੀਦ ਹੈ ਪਸੰਦ ਆਈਆਂ ਹੋਣੀਆਂ ਜੋ ਕਿ ਉਹਨਾਂ ਨੇ ਆਉਣ ਵਾਲੇ ਵਕਤ ਦੇ ਬਾਰੇ ਦੱਸ ਦਿੱਤੀਆਂ ਸੀ ਮਿਲਾਂਗੇ ਦੋਸਤੋ ਨਵੀਂ ਵੀਡੀਓ ਨਾਲ ਆਪਣਾ ਖਿਆਲ ਰੱਖਿਓ ਜੀ ਅੱਲਾ